ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਕੌਰ, ਮੈਂ ਬਰਨਾਲੇ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ ਅਤੇ ਮੈਨੂੰ ਪਿਛਲੇ 4-5 ਸਾਲਾਂ ਤੋਂ cervical ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਅਤੇ ਮੇਰੇ ਮੋਢਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ, ਹੱਥ ਪੈਰ ਸੌਂਦੇ ਸੀ, ਪਰ ਲੇਕਿਨ ਮੈਨੂੰ ਨਹੀਂ ਸੀ ਪਤਾ ਕਿ cervical ਦੀ ਪ੍ਰੋਬਲਮ ਜ਼ਿਆਦਾ ਹੈ ਅਤੇ ਨਾ ਹੀ ਮੈਨੂੰ cervical ਬਾਰੇ ਪਤਾ ਸੀਗਾ। ਅਤੇ ਮੈਂ ਕਾਫੀ ਥਾਵੇਂ ਦਵਾਈਆਂ ਵੀ ਬਹੁਤ ਜ਼ਿਆਦਾ ਖਾਧੀਆਂ, ਪਰ ਲੇਕਿਨ ਕਿਤੋਂ ਮੈਨੂੰ ਆਰਾਮ ਨਹੀਂ ਆਇਆ। ਅਤੇ ਉਸ ਤੋਂ ਬਾਅਦ ਮੈਨੂੰ ਬਿਮਾਰੀ ਦਾ ਵੀ ਨਹੀਂ ਸੀ ਪਤਾ ਲੱਗ ਰਿਹਾ ਕਿ ਮੇਨ ਬਿਮਾਰੀ ਕੀ ਹੈ। ਅਤੇ ਉਸ ਤੋਂ ਬਾਅਦ ਮੈਂ ਇੱਕ ਹੋਸਪਿਟਲ ਚੈੱਕ ਕਰਾਇਆ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਨ cervical ਦੀ ਪ੍ਰੋਬਲਮ ਆ, ਪਰ ਉਹਨਾਂ ਤੋਂ ਵੀ ਮੈਂ ਦਵਾਈ ਬਹੁਤ ਟਾਈਮ ਖਾਧੀ ਅਤੇ ਪਰ ਲੇਕਿਨ ਮੈਨੂੰ ਕਿਤੋਂ ਆਰਾਮ ਨਹੀਂ ਸੀ ਆ ਰਿਹਾ। ਉਹਨਾਂ ਤੋਂ ਵੀ ਨਾ ਕੋਈ ਜ਼ਿਆਦਾ ਫਰਕ ਪਿਆ। ਮੈਂ ਮੋਢੇ ਚੱਕ ਰਹੇ ਇੱਦਾਂ ਚੱਕਦੇ ਸੀਗੇ ਤਾਂ ਮੇਰੇ ਤੋਂ ਚੱਕੇ ਨਹੀਂ ਸੀ ਜਾਂਦੇ, backpain ਬਹੁਤ ਜ਼ਿਆਦਾ ਹੁੰਦੀ ਅਤੇ ਦਵਾਈਆਂ ਜ਼ਿਆਦਾ ਖਾਂਦੇ ਰਹਿਣ ਕਰਕੇ ਮੇਰੇ ਮੂੰਹ ਦਾ ਟੇਸਟ ਸੀ ਜਿਹੜਾ ਬਿਲਕੁਲ ਖਰਾਬ ਹੋ ਚੁੱਕਿਆ ਸੀਗਾ। ਅਤੇ ਸਾਲ ਡੇਢ ਸਾਲ ਦਵਾਈਆਂ ਖਾਣ ਨਾਲ ਮਤਲਬ ਕਿ ਗਰਮੈਸ਼ ਵੀ ਬਹੁਤ ਜ਼ਿਆਦਾ ਹੋ ਗਈ ਸੀ, ਮੇਰੇ ਫੇਸ ਦਾ ਵੀ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਅਤੇ ਮੈਂ ਗਰਦਨ 'ਤੇ ਕਾਫੀ ਟਾਈਮ ਪੱਟਾ ਵੀ ਲਾ ਕੇ ਰੱਖਿਆ, ਪੇਨ ਕਿਲਰ 'ਤੇ ਪੇਨ ਕਿਲਰ ਖਾ ਰਹੇ ਸੀਗੇ ਕੁਛ ਟਾਈਮ, ਘੰਟਾ 2 ਘੰਟਿਆਂ ਲਈ, ਜਿੰਨਾ ਟਾਈਮ ਪੇਨ ਕਿਲਰ ਦਾ ਅਸਰ ਰਹਿੰਦਾ ਸੀਗਾ ਅਤੇ ਬਿਲਕੁਲ ਠੀਕ ਰਹਿੰਦਾ ਸੀ, ਪਰ ਉਸ ਤੋਂ ਬਾਅਦ ਫਿਰ ਉਹੀ ਦਰਦ ਦੁਬਾਰਾ ਸ਼ੁਰੂ ਹੋ ਜਾਂਦਾ ਸੀਗਾ। ਕਈ ਵਾਰ ਰਾਤ ਨੂੰ ਸੁੱਤੇ ਪਏ ਪਏ ਦੇ ਦਰਦ ਸ਼ੁਰੂ ਹੋ ਜਾਣਾ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਮੈਨੂੰ ਦਿੱਕਤ ਆਉਣੀ, ਇੱਕਦਮ ਮੇਰੀ ਨੀਂਦ ਖਰਾਬ ਹੋ ਜਾਂਦੀ ਸੀ। ਅਤੇ ਮੇਰੇ ਨਾਲੋਂ ਜ਼ਿਆਦਾ ਕਸ਼ਟ ਮੇਰੀ ਫੈਮਿਲੀ ਨੂੰ ਹੁੰਦਾ ਸੀਗਾ। ਜਦੋਂ ਮੇਰੇ ਦਰਦ ਹੋਣਾ, ਮੇਰੇ ਕੋਲ ਬੈਠੇ ਰਹਿਣਾ ਉਹਨਾਂ ਨੇ ਅਤੇ ਕਾਫੀ ਟਾਈਮ ਮਾਲਿਸ਼ ਕਰਨੀ, ਦਬਾਉਂਦੇ ਰਹਿੰਦੇ ਸੀਗੇ, ਫਿਰ ਦਵਾਈ ਦਿੰਦੇ ਰਹਿੰਦੇ, ਪਰ ਉਹਦੇ ਨਾਲ ਵੀ ਕੋਈ ਜ਼ਿਆਦਾ ਮੈਨੂੰ ਫਰਕ ਨਹੀਂ ਸੀ ਪੈਂਦਾ। ਅਤੇ ਇਹਦੇ ਨਾਲ ਹੀ ਮੇਰੀ ਨੀਂਦ ਸੀ ਜਿਹੜੀ ਉਹ ਵੀ ਬਿਲਕੁਲ ਡਿਸਟਰਬ ਹੋਣ ਕਰਕੇ ਮੈਨੂੰ ਬਹੁਤ ਘੱਟ ਆਉਣ ਲੱਗ ਗਈ। ਉਸ ਤੋਂ ਬਾਅਦ ਜਿਹੜੀ ਭੁੱਖ ਸੀ ਉਹ ਵੀ ਬਿਲਕੁਲ ਲੱਗਣੋਂ ਹਟ ਗਈ, ਮੈਨੂੰ ਭੁੱਖ ਮਰ ਗਈ ਮੇਰੀ। ਅਤੇ ਮੈਂ ਆਪਣੀ ਜ਼ਿੰਦਗੀ ਤੋਂ ਬਿਲਕੁਲ ਨਿਰਾਸ਼ ਹੋ ਚੁੱਕੀ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਪ੍ਰੋਬਲਮ ਕਦੇ ਵੀ ਠੀਕ ਨਹੀਂ ਹੋਊਗੀ। ਜੇ ਮੈਨੂੰ ਕਿਸੇ ਨੇ ਆਵਾਜ਼ ਮਾਰਨੀ ਤਾਂ ਮੈਂ ਇਸ ਤਰ੍ਹਾਂ ਜਾਂ ਇੱਧਰ ਗਰਦਨ ਘੁਮਾਈ ਨਹੀਂ ਸੀ ਸਕਦੇ ਬਿਲਕੁਲ, ਤਾਂ ਮੈਨੂੰ ਆਪਣੀ ਪੂਰੀ ਬੋਡੀ ਘੁਮਾਉਣੀ ਪੈਂਦੀ ਸੀਗੀ। ਅਤੇ ਕੋਈ ਵੀ ਮਤਲਬ ਇਹ ਸੀਗਾ ਮੈਂ ਬਿਲਕੁਲ ਵੀ ਹਿਲਾ ਨਹੀਂ ਸੀ ਸਕਦੇ। Cervical ਕਹਿਣ ਨੂੰ ਤਾਂ ਬਹੁਤ ਇੱਕ ਛੋਟੀ ਜਿਹੀ ਬਿਮਾਰੀ ਆ, ਪਰ ਇਹ ਮੈਨੂੰ ਪੁੱਛ ਕੇ ਵੇਖੋ ਜੀ, ਇਹ ਬਹੁਤ ਹੀ ਇੱਕ ਭਿਆਨਕ ਬਿਮਾਰੀ ਹੈ ਜੀ, ਜਿਸ ਨਾਲ ਬੰਦਾ ਨਾ ਤਾਂ ਕੋਈ ਕੰਮ ਕਾਰ ਕਰ ਸਕਦਾ, ਨਾ ਹੀ ਕੁਛ ਚੱਜ ਨਾਲ ਖਾ ਪੀ ਸਕਦਾ। ਵਾਲੀ ਗੱਲ ਕਿ ਰੋਟੀ ਖਾਣ ਲੱਗਿਆ ਵੀ ਬਹੁਤ ਜ਼ਿਆਦਾ ਪੇਨ ਹੁੰਦੀ ਸੀਗੀ ਗਰਦਨ ਦੇ ਵਿੱਚ।
ਕਈ ਮਹੀਨੇ ਤਾਂ ਜੀ ਮੈਂ ਬਿਲਕੁਲ ਵੀ ਸੌਂ ਕੇ ਨਹੀਂ ਦੇਖਿਆ, ਅਤੇ ਜਦੋਂ ਸੌਣ ਲੱਗਦੇ ਸੀਗੇ ਤਾਂ ਇੱਕਦਮ ਦਰਦ ਸ਼ੁਰੂ ਹੋ ਜਾਂਦਾ ਸੀਗਾ ਅਤੇ ਬਹੁਤ ਜ਼ਿਆਦਾ ਪੇਨ ਹੋਣੀ। ਫਿਰ ਇੱਕ ਦਿਨ ਬੈਠੇ ਬੈਠੇ ਮੈਂ ਫੇਸਬੁੱਕ 'ਤੇ ਐਡ ਦੇਖ ਰਿਹਾ ਸੀ, ਉਹਨਾਂ ਦਾ ਲਿਖਿਆ ਹੋਇਆ ਸੀ ਕਿ ਧਾਗਾ ਮੰਗਵਾਓ ਅਤੇ ਗਲ ਦੇ ਵਿੱਚ ਪਾਓ, ਇਹਦੇ ਨਾਲ ਜਿਹੜਾ cervical ਆ ਬਿਲਕੁਲ ਗਾਇਬ ਹੋ ਜਾਏਗਾ। ਅਤੇ ਮੈਂ ਉਹ 2500 ਰੁਪਏ ਦਾ ਜਿਹੜਾ ਧਾਗਾ ਔਡਰ ਕੀਤਾ ਸੀਗਾ ਅਤੇ ਮੈਂ ਉਹ ਵੀ ਘੱਟ ਤੋਂ ਘੱਟ 2 ਮਹੀਨੇ ਆਪਣੇ ਗਲ ਦੇ ਵਿੱਚ ਪਾ ਕੇ ਰੱਖਿਆ, ਤਾਂ ਉਹਦੇ ਨਾਲ ਵੀ ਮੈਨੂੰ ਕੋਈ ਵੀ ਅਸਰ ਨਹੀਂ ਹੋਇਆ, 1% ਵੀ ਕੋਈ ਅਸਰ ਨਹੀਂ ਹੋਇਆ। ਅਤੇ ਉਹਦੇ ਨਾਲ ਮੇਰੇ ਪੈਸੇ ਵੀ ਖਰਾਬ ਗਏ ਅਤੇ ਟਾਈਮ ਵੀ ਪੂਰਾ ਜਿਹੜਾ ਮੇਰਾ 2 ਮਹੀਨਿਆਂ ਦਾ ਉਹ ਵੇਸਟ ਹੀ ਗਿਆ। ਕੁਦਰਤੀ ਮੇਰੀ ਫਰੈਂਡ ਦਾ ਮੈਨੂੰ ਫੋਨ ਆਇਆ ਕੈਨੇਡਾ ਤੋਂ, ਅਤੇ ਉਹਨੇ ਮੈਨੂੰ ਕਿਹਾ ਕਿ ਤੈਨੂੰ ਇੰਡੀਆ ਦੇ ਵਿੱਚ ਨਹੀਂ ਪਤਾ ਅਤੇ ਸਾਨੂੰ ਇੱਥੇ ਕੈਨੇਡਾ ਤੱਕ ਵੀ ਪਤਾ ਕਿ ਡਾਕਟਰ ਸ਼ਾਰਦਾ ਜੀ ਹੋਸਪਿਟਲ ਦੇ ਵਿੱਚ ਜਾ ਅਤੇ ਤੂੰ ਉੱਥੋਂ ਆਪਣਾ ਇਲਾਜ ਕਰਵਾ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰਦੇ ਨੇ ਅਤੇ ਬਿਲਕੁਲ ਇੱਕਦਮ ਸਹੀ ਕਰ ਦਿੰਦੇ ਆ। ਅਤੇ ਮੈਂ ਉਸ ਤੋਂ ਬਾਅਦ ਉਹਨਾਂ ਦੇ ਹੋਸਪਿਟਲ ਦੇ ਵਿੱਚ ਗਏ, ਉੱਥੇ ਜਾ ਕੇ ਜਦੋਂ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਦਿਖਾਇਆ ਅਤੇ ਉਹਨਾਂ ਨੇ ਮੇਰਾ ਟਰੀਟਮੈਂਟ ਸ਼ੁਰੂ ਜਿਹੜਾ ਕੀਤਾ, ਅਤੇ ਮੈਨੂੰ ਹੁਣ 1 ਮਹੀਨੇ ਦੇ ਵਿੱਚ ਵਿੱਚ ਬਿਲਕੁਲ ਆਰਾਮ ਆ cervical ਤੋਂ, ਹੁਣ ਮੇਰਾ ਬਿਲਕੁਲ ਵੀ ਪੇਨ ਨਹੀਂ ਹੈ। ਅਤੇ ਮੈਂ ਜਦੋਂ ਹੋਸਪਿਟਲ ਗਏ, ਉਹਨਾਂ ਨੇ ਮੇਰੇ ਟੈਸਟ ਕਰਵਾਏ। ਜਦੋਂ ਮੈਂ ਉਹਨਾਂ ਨੂੰ ਆਪਣੀ ਸਾਰੀ ਹਿਸਟਰੀ ਦੱਸੀ ਅਤੇ ਉਹਨਾਂ ਨੇ ਟੈਸਟਾਂ ਦੇ ਹਿਸਾਬ ਨਾਲ ਮੈਨੂੰ ਦਵਾਈ ਦਿੱਤੀ ਅਤੇ ਡਾਈਟ ਪਲਾਨ ਬਣਾ ਕੇ ਦਿੱਤਾ ਅਤੇ ਉਸੇ ਨੂੰ ਮੈਂ ਫੋਲੋ ਕੀਤਾ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ 2-3 ਮਹੀਨੇ ਜਿਹੜੀ ਦਵਾਈ ਸੀ ਉਹ ਖਵਾਈ ਹੈ, ਅਤੇ ਦਵਾਈ ਖਾਣ ਤੋਂ ਬਾਅਦ ਮੈਨੂੰ ਹੁਣ ਬਿਲਕੁਲ ਮੈਂ ਠੀਕ ਹਾਂ, ਅਤੇ ਦਵਾਈ ਛੱਡੀ ਨੂੰ ਵੀ ਮੇਰੇ 2-3 ਜਿਹੜੇ ਮਹੀਨੇ ਆ ਹੋ ਚੁੱਕੇ ਆ, ਅਤੇ ਮੈਨੂੰ ਉਸ ਤੋਂ ਬਾਅਦ ਕੋਈ ਵੀ ਪ੍ਰੋਬਲਮ ਨਹੀਂ ਆਈ। ਹੁਣ ਮੈਂ ਬਿਲਕੁਲ ਠੀਕ ਹਾਂ, ਬਿਲਕੁਲ ਚੱਕ ਵੀ ਸਕਦੇ ਹਾਂ ਮੋਢਾ, ਕੋਈ ਦਿੱਕਤ ਨਹੀਂ ਆ, ਗਰਦਨ ਘੁਮਾ ਸਕਦੇ ਹਾਂ ਸਾਰੇ ਪਾਸੇ, ਮੈਨੂੰ ਕੋਈ ਵੀ ਦਿੱਕਤ ਨਹੀਂ ਹੁਣ। ਅਤੇ ਮੈਂ ਡਾਕਟਰ ਸ਼ਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਤੇ ਮੈਂ ਹੁਣ ਬਿਲਕੁਲ ਠੀਕ ਹਾਂ।